ਕੋਈ ਦੂਰਬੀਨ, ਕੋਈ ਕੈਮਰਾ, ਕੋਈ ਮੋਬਾਈਲ ਵੀ ਨਹੀਂ ਹੁੰਦਾ ਸੀ। ਤੇ ਫਰੀਦ ਸਾਹਿਬ ਕਹਿੰਦੇ ਨੇ, ਉੱਚੇ ਚੜ੍ਹ ਕੇ ਦੇਖਣ ਦਾ ਮਤਲਬ ਕੀ ਹੈ ਕਿ ਸੁਰਤ ਜਦੋਂ ਉੱਚੀ ਚੜ੍ਹੀ, ਦਸਮ ਦਵਾਰ ਵਿੱਚ ਆਈ ਤੇ ਦੁਨੀਆ ਦੇ ਦੁੱਖ, ਦਰਦ, ਤਕਲੀਫਾਂ ਉਹਨਾਂ ਨੂੰ ਨਜ਼ਰ ਆਈਆਂ। ਨਹੀਂ ਤਾਂ ਬੰਦਾ ਆਪਣੇ ਆਪ ਦੇ ਵਿੱਚ ਹੀ ਲੀਨ ਰਹਿੰਦਾ ਹੈ, ਜੁੜਿਆ ਰਹਿੰਦਾ ਹੈ। ਤੇ ਜਦੋਂ ਉਹਦੀ ਸੁਰਤ ਉੱਚੀ ਉੱਠਦੀ ਹੈ, ਜਿਵੇਂ ਆਪਾਂ ਹੁਣ ਆਮ ਕਹਿ ਦਿੰਦੇ ਹਾਂ ਵੀ ਨਿਊਟਨ ਨੇ ਸੇਬ ਨੂੰ ਧਰਤੀ ਤੇ ਡਿੱਗਦਾ ਹੋਇਆ ਦੇਖਿਆ ਤੇ ਉਹਨੇ ਸਾਇੰਸ ਬਣਾ ਦਿੱਤੀ, ਉਹਨੇ ਗੁਰੂਤਾ ਦਾ, ਗ੍ਰੈਵਿਟੀ ਦਾ ਸਿਧਾਂਤ ਬਣਾ ਦਿੱਤਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੰਦੇ ਦਾ ਕਿਰਦਾਰ ਡਿੱਗਦਾ ਹੋਇਆ ਦੇਖਿਆ। ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਬੇ ਨਾਨਕ ਨੇ ਕੋਈ ਸੇਬ ਸੰਤਰਾ ਡਿੱਗਦਾ ਹੋਇਆ ਨਹੀਂ ਦੇਖਿਆ, ਬਲਕਿ ਉਹਨਾਂ ਨੇ ਸੁਰਤ ਜੋੜੀ, ਪਰਮੇਸ਼ਰ ਦੇ ਨਾਲ ਸੁਰਤ ਜੋੜ ਕੇ ਦਸਮ ਦਵਾਰ ਦੇ ਵਿੱਚ ਜਦੋਂ ਪਹੁੰਚ ਕੀਤੀ ਤੇ ਬਾਬਾ ਜੀ ਨੇ ਧਿਆਨ ਲਾ ਕੇ ਸਾਰੇ ਪਾਸੇ ਤੱਕਿਆ ਤੇ ਦੁਖੀ ਹੈ ਦੁਨੀਆ। ਰਾਜਨੀਤਿਕ ਲੋਕ ਵੀ ਦੁਖੀ ਨੇ, ਧਾਰਮਿਕ ਲੋਕ ਵੀ ਦੁਖੀ ਨੇ, ਆਰਥਿਕ ਲੋਕ ਵੀ, ਸਮਾਜਿਕ ਲੋਕ ਵੀ ਦੁਖੀ ਨੇ। ਹਰ ਖੇਤਰ ਦਾ ਹਰ ਰਿਸ਼ਤਾ ਜਿਹੜਾ ਹੈ, ਉਹ ਦੁੱਖਾਂ ਦੇ ਵਿੱਚ ਗਰਸਿਆ ਹੋਇਆ। ਤੇ ਉਹਦੇ ਸੋਲਿਊਸ਼ਨ ਦੇ ਲਈ ਗੁਰੂ ਪਾਤਸ਼ਾਹ ਨੇ ਆਪਾਂ ਨੂੰ ਨਾਮ ਦਾ ਮਾਰਗ ਦਿੱਤਾ ਹੈ। ਤੇ ਨਾਮ ਦੇ ਮਾਰਗ ਦੇ ਵਿੱਚ ਵੀ ਆਪਾਂ ਰਸਮਾਂ ਨਿਭਾ ਰਹੇ ਹਾਂ, ਪਾਠ ਕਰ ਲਿਆ, ਕੀਰਤਨ ਕਰ ਲਿਆ, ਕਥਾ ਕਰ ਲਈ, ਸੇਵਾ ਕਰ ਲਈ, ਇਹ ਬੇਸਿਕ ਨੇ, ਸ਼ੁਰੂਆਤ ਤਾਂ ਹੈ। ਪਰ ਇਹਨਾਂ ਦੇ ਵਿੱਚ ਜੋ ਗੁਰੂ ਪਾਤਸ਼ਾਹ ਨੇ ਉਪਦੇਸ਼ ਦਿੱਤਾ, ਦਸਵੇਂ ਦਵਾਰ ਰਹਿਤ ਕਰੇ ਤ੍ਰਿਭੁਵਨ ਸੋਝੀ ਪਾਏ। ਜਦੋਂ ਸੁਰਤ ਨੂੰ ਉੱਚੀ ਚੜ੍ਹਾਵਾਂਗੇ, ਦਸਮ ਦਵਾਰ ਦੇ ਵਿੱਚ ਸੁਰਤ ਜਾਏਗੀ, ਤਾਂ ਫਿਰ ਆਪਾਂ ਉੱਥੇ ਪਰਮਾਤਮਾ ਦੇ ਦਰਸ਼ਨ ਦੀਦਾਰੇ ਕਰ ਸਕਦੇ ਹਾਂ। ਕਬੀਰ ਸਾਹਿਬ ਦਾ ਪਵਿੱਤਰ ਬਚਨ ਹੈ ਕਿ ਇੱਕ ਇਹੋ ਜਿਹਾ ਮਹਿਲ ਹੈ, ਇੱਕ ਇਹੋ ਜਿਹੀ ਉਹਦੇ ਵਿੱਚ ਖਿੜਕੀ ਹੈ, ਖਿੜਕੀ ਉੱਪਰ ਦਸਵਾਂ ਦਵਾਰ, ਖਿੜਕੀ ਦੇ ਉੱਤੇ ਦਸਵਾਂ ਦਵਾਰ ਹੈ। ਭਾਵ ਜਿਹੜੀਆਂ ਇਹ ਖਿੜਕੀਆਂ ਆਪਣੀਆਂ 10, ਜਿਹੜੇ ਨੌ ਦਰਵਾਜ਼ੇ ਨੇ, ਇਹਨਾਂ ਤੋਂ ਉੱਪਰ ਜਿਹੜਾ ਹੈ ਉਹ ਦਸਵਾਂ ਦਰਵਾਜ਼ਾ ਹੈ। ਅੱਜ ਜਿੰਨੀ ਵੀ ਵਿਚਾਰ ਚੱਲਦੀ, ਨੌ ਦਰਵਾਜ਼ਿਆਂ ਦੀ ਚੱਲਦੀ ਹੈ, ਜੋ ਆਪਾਂ ਨੂੰ ਦਿਸਦਾ ਹੈ, ਜੋ ਆਪਾਂ ਕੁਦਰਤ ਨੂੰ ਦੇਖ ਰਹੇ ਹਾਂ ਨਾ, ਇਹਨਾਂ ਅੱਖਾਂ ਦੇ ਰਾਹੀਂ ਸੁਣ ਰਹੇ ਹਾਂ। Gurbani 'ਚ ਗੁਰੂ ਪਾਤਸ਼ਾਹ ਨੇ ਇਹਦਾ ਜ਼ਿਕਰ ਕੀਤਾ, ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ। ਆਪਾਂ ਕੁਦਰਤ ਨੂੰ ਹੀ ਦੇਖਦੇ ਹਾਂ, ਕੁਦਰਤ ਨੂੰ ਹੀ ਸੁਣਦੇ ਹਾਂ ਤੇ ਕੁਦਰਤ ਦੇ ਨਾਲ ਹੀ ਆਪਣੇ ਅੰਦਰ ਦੇਖ ਕੇ ਡਰ ਪੈਦਾ ਹੁੰਦਾ, ਪ੍ਰੇਮ ਪੈਦਾ ਹੁੰਦਾ ਹੈ। ਤੇ ਕੁਦਰਤ ਦੇ ਜਿਹੜੇ ਰੰਗ ਹੈ, ਰੂਪ ਹੈ, ਸਾਰੇ ਆਪਾਂ ਦੇਖਦੇ ਹਾਂ। ਪਰ Gurbani ਕਹਿੰਦੀ ਹੈ, ਬਲਿਹਾਰੀ ਕੁਦਰਤ ਵਸਿਆ, ਪਰਮਾਤਮਾ ਤੋਂ ਮੈਂ ਸਦਕੇ ਜਾਂਦਾ ਹਾਂ, ਜਿਹੜਾ ਇਸ ਕੁਦਰਤ ਦੇ ਵਿੱਚ ਵਸਦਾ ਹੋਇਆ ਹੈ, ਪਰ ਸਾਨੂੰ ਨਜ਼ਰ ਨਹੀਂ ਆ ਰਿਹਾ। ਨਜ਼ਰ ਆਉਣ ਦੇ ਲਈ ਇਹਨਾਂ ਅੱਖਾਂ ਦੀ ਲੋੜ ਨਹੀਂ, ਉਹਨੂੰ ਸੁਣਨ ਦੇ ਲਈ ਇਹਨਾਂ ਕੰਨਾਂ ਦੀ ਲੋੜ ਨਹੀਂ, ਤੇ ਉਸ ਦੇ ਨਾਲ ਗੱਲਾਂ ਕਰਨ ਦੇ ਲਈ ਇਸ ਜ਼ੁਬਾਨ ਦੀ ਲੋੜ ਨਹੀਂ। ਗੁਰੂ ਪਾਤਸ਼ਾਹ ਦਾ ਪਵਿੱਤਰ ਬਚਨ ਹੈ, ਅੱਖਾਂ ਬਾਝੋਂ ਵੇਖਣਾ ਵਿਨ ਕੰਨਾਂ ਸੁਣਨਾ। ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਅੱਖਾਂ ਤੋਂ ਬਿਨਾਂ ਦੇਖਿਆ ਜਾਂਦਾ ਹੈ। ਉਹ ਕਿਹੜੀਆਂ ਅੱਖਾਂ ਨੇ? ਅਨੁਭਵ ਦੀਆਂ ਅੱਖਾਂ ਨੇ। ਜਦੋਂ ਨਾਨਕ ਸੇ ਅੱਖੜੀਆਂ ਬਿਅੰਨ ਜਿਨੀ ਡਸੰਦੋ ਮਾ ਪੀਰੀ। ਉਹ ਅਨੁਭਵ ਦੀਆਂ ਅੱਖਾਂ ਨੇ। ਜਦੋਂ ਆਪਾਂ ਅਨੁਭਵ ਕਰਦੇ ਹਾਂ, ਜਿਵੇਂ ਹੁਣ ਆਪਾਂ ਨੂੰ ਸੁਗੰਧੀ ਦਿਸਦੀ ਨਹੀਂ, ਪਰ ਮਹਿਸੂਸ ਤਾਂ ਹੁੰਦੀ ਹੈ ਨਾ। ਇਸੇ ਤਰ੍ਹਾਂ ਦੁੱਧ ਦੇ ਵਿੱਚ ਘਿਓ ਆਪਾਂ ਨੂੰ ਦਿਸਦਾ ਨਹੀਂ, ਪਰ ਆਪਾਂ ਨੂੰ ਉਹਦੇ ਬਾਰੇ ਗਿਆਨ ਤਾਂ ਹੈ ਨਾ। ਪਰ ਪਰਮਾਤਮਾ ਦੇ ਰਸਤੇ ਦੇ ਉੱਤੇ ਇਹ ਹੈ ਕਿ ਨਾ ਹੀ ਤਾਂ ਸਾਨੂੰ ਪਰਮਾਤਮਾ ਦਿਸਦਾ ਤੇ ਨਾ ਹੀ ਸਾਨੂੰ ਉਹਦੇ ਬਾਰੇ ਗਿਆਨ, ਦੋਨੋਂ ਚੀਜ਼ਾਂ ਤੋਂ ਆਪਾਂ ਹੀਣੇ ਹਾਂ। ਤਾਂ ਪਹਿਲਾਂ ਆਪਾਂ ਨੂੰ ਪਰਮਾਤਮਾ ਦੇ ਬਾਰੇ ਵਿੱਚ ਨੌਲੇਜ ਲੈਣ ਦੀ ਲੋੜ ਹੈ, ਸਟੱਡੀ ਕਰਨ ਦੀ ਲੋੜ ਹੈ। ਉਹ ਸਟੱਡੀ ਕਰਨ ਵਾਸਤੇ ਗੁਰੂ ਪਾਤਸ਼ਾਹ ਨੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਬਾਣੀ ਬਖਸ਼ਿਸ਼ ਕੀਤੀ ਹੈ। ਇਸ ਬਾਣੀ ਦੇ ਰਾਹੀਂ ਆਪਾਂ ਉਸ ਨੂੰ ਪਾ ਸਕਦੇ ਹਾਂ। ਇਸ ਬਾਣੀ ਤੇ ਨਾਮ ਪਾਏਂਦਾ, ਨਾਮ ਦਾ ਮਤਲਬ ਪਰਮਾਤਮਾ। ਇਹ ਬਾਣੀ ਤੋਂ ਗੁਰੂ ਦੇ ਬਚਨਾਂ ਦੇ ਰਾਹੀਂ ਆਪਾਂ ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹਾਂ। ਗੁਰੂ ਪਾਤਸ਼ਾਹ ਨੇ ਜ਼ਿਕਰ ਕੀਤਾ ਹੈ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰ ਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ। ਤਹ ਅਨੇਕ ਰੂਪ ਨਾਉ ਨਾਮ ਨਿਧ ਤਿਸ ਦਾ ਅੰਤ ਨ ਜਾਈ ਪਾਇਆ। ਕਹੈ ਨਾਨਕ ਹਰ ਪਿਆਰੈ, ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਇਹ ਸਾਰੀ ਪੌੜੀ ਜਦੋਂ ਆਪਾਂ ਪੜ੍ਹਦੇ ਹਾਂ ਤੇ ਗੁਰੂ ਪਾਤਸ਼ਾਹ ਜੀ ਆਨੰਦ ਸਾਹਿਬ ਦੀ ਬਾਣੀ ਦੀ ਇਹ ਪੌੜੀ ਹੈ ਤੇ ਆਪਣਾ ਆਨੰਦ ਕਿਵੇਂ ਵਿਗੜਿਆ, ਆਨੰਦ ਕਿਵੇਂ ਪ੍ਰਾਪਤ ਹੋ ਸਕਦਾ ਹੈ, ਪਰਮੇਸ਼ਰ ਦੇ ਨਾਲ ਆਪਣੀ ਕਿੱਦਾਂ ਸਾਂਝ ਪੈ ਸਕਦੀ ਹੈ। ਤੇ ਗੁਰੂ ਪਾਤਸ਼ਾਹ ਫਿਰ ਇਸ ਪੌੜੀ 'ਚ ਕਹਿੰਦੇ, ਹਰ ਹਰੀ ਪਰਮਾਤਮਾ ਨੇ ਜੀਉ ਗੁਫਾ ਅੰਦਰ ਰੱਖ ਕੇ, ਜਿਹੜਾ ਜੀਵ ਹੈ, ਜਿਹਨੂੰ ਆਪਾਂ ਰੂਹ ਕਹਿੰਦੇ ਹਾਂ, ਆਤਮਾ ਕਹਿੰਦੇ ਹਾਂ, ਇਹ ਸਰੀਰ ਦੀ ਗੁਫਾ ਦੇ ਵਿੱਚ ਉਹਨੇ ਰੱਖ ਕੇ ਵਾਜਾ ਪਵਨ ਵਜਾਇਆ ਤੇ ਪੌਣ ਦਾ ਵਾਜਾ ਵਜਾ ਦਿੱਤਾ। ਆਪਾਂ ਬੋਲਦੇ ਹਾਂ, ਬਾਣੀ ਕਹਿੰਦੀ, ਬੋਲੇ ਪਵਨਾ ਗਗਨ ਗਰਜੈ। ਆਪਾਂ ਜੋ ਬੋਲਦੇ ਹਾਂ, ਇਹ ਪਵਨ ਹੀ ਤਾਂ ਹੈ, ਹਵਾ ਹੀ ਬੋਲ ਰਹੀ ਹੈ। ਹਵਾ ਦੇ ਨਾਲ ਹੀ ਆਪਾਂ ਜਿੰਨੇ ਇੰਸਟਰੂਮੈਂਟ ਦੇਖਦੇ ਹਾਂ, ਹਾਰਮੋਨੀਅਮ ਵੱਜਦਾ ਹੈ, ਔਰਗਨ, ਮਾਊਥ ਔਰਗਨ ਵੱਜਦੀ ਹੈ, ਕਿੰਨੇ ਸਾਰੇ ਸਾਜ਼ ਹੈ ਜਿਨ੍ਹਾਂ ਦੇ ਵਿੱਚ ਹਵਾ ਭਰਨ ਦੇ ਨਾਲ ਉਹਨਾਂ ਦੇ ਵਿੱਚੋਂ ਆਵਾਜ਼ ਆਉਂਦੀ ਹੈ। ਤੇ ਆਪਣਾ ਵੀ ਵਾਜਾ ਜਿਹੜਾ ਹੈ ਪਰਮਾਤਮਾ ਨੇ ਵਜਾਇਆ ਹੋਇਆ ਹੈ, ਇਹ ਪੌਣ ਦਾ ਵਾਜਾ ਵਜਾਇਆ। ਤੇ ਨਾਲ ਉਹਨਾਂ ਨੇ ਇਹਦਾ ਜ਼ਿਕਰ ਕੀਤਾ ਹੈ ਕਿ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਪਰਮਾਤਮਾ ਨੇ ਸਾਡੇ ਨੌ ਦਰਵਾਜ਼ੇ ਬਾਹਰਲੇ ਪਾਸੇ ਨੂੰ ਕੀਤੇ ਨੇ, ਪ੍ਰਗਟ ਕੀਤੇ ਨੇ, ਸ਼ੋਅ ਹੁੰਦੇ ਨੇ ਆਪਾਂ ਨੂੰ, ਪਰ ਜਿਹੜਾ 10ਵਾਂ ਹੈ ਉਹ ਗੁਪਤ ਹੈ।
ਜਿੱਦਾਂ ਆਪਾਂ ਗੱਡੀਆਂ ਦੇ ਵਿੱਚ, ਬੱਸਾਂ 'ਚ ਜਾਂਦੇ ਹਾਂ, ਉੱਥੇ ਦੋ ਦਰਵਾਜ਼ੇ ਹੁੰਦੇ ਨੇ, ਇੱਕ ਚੜ੍ਹਨ ਵਾਲਾ, ਇੱਕ ਉਤਰਨ ਵਾਲਾ, ਅਤੇ ਤੀਜਾ ਦਰਵਾਜ਼ਾ ਹੁੰਦਾ ਜਿੱਥੇ ਡਰਾਈਵਰ ਦੀ ਸੀਟ ਹੁੰਦੀ ਹੈ, ਡਰਾਈਵਰ ਨੇ ਗੱਡੀ ਚਲਾਉਣੀ ਹੁੰਦੀ ਹੈ, ਇੱਕ ਉੱਧਰੋਂ ਦਰਵਾਜ਼ਾ ਖੁੱਲ੍ਹਦਾ। ਇੱਕ ਬੱਸ ਦੇ ਪਿਛਲੇ ਪਾਸੇ ਉਹਦੇ ਉੱਤੇ ਲਿਖਿਆ ਹੁੰਦਾ ਐਮਰਜੈਂਸੀ ਡੋਰ। ਜਾਂ ਆਪਾਂ ਜਹਾਜ਼ 'ਤੇ ਚੜ੍ਹਦੇ ਹਾਂ ਤਾਂ ਜਿਹੜੀ ਏਅਰ ਹੋਸਟਸ ਹੈ ਆਪਾਂ ਨੂੰ ਕਹਿੰਦੀ ਹੈ ਕਿ ਜੇ ਜਹਾਜ਼ ਡਿੱਗ ਪਿਆ ਤਾਂ ਆਹ ਜਿਹੜੇ 6 ਦਰਵਾਜ਼ੇ ਨੇ, ਇਹਨਾਂ ਦੇ ਵਿੱਚ ਦੀ ਤੁਸੀਂ ਛਾਲ ਮਾਰਨੀ ਹੈ, ਇਹ ਜਿਹੜੀਆਂ ਲਾਈਫ ਸੇਵਰ ਜਾਕਟ ਹੈਗੀਆਂ, ਇਹ ਤੁਸੀਂ ਪਾਉਣੀ ਹੈ। ਪਰ ਇਹ ਆਪਾਂ ਨੂੰ ਲੈਕਚਰ ਦਿੱਤਾ ਜਾਂਦਾ, ਆਪਾਂ ਨੂੰ ਦੱਸਿਆ ਜਾਂਦਾ, ਪਰ ਆਪਣੇ ਕੋਲ ਇਹਦੀ ਕੋਈ ਟ੍ਰੇਨਿੰਗ ਨਹੀਂ ਨਾ ਹੁੰਦੀ। ਤਾਂ ਪਹਿਲੇ ਨੰਬਰ 'ਤੇ Gurbani ਆਪਾਂ ਨੂੰ ਟ੍ਰੇਨਿੰਗ ਲੈਣ ਦੀ ਗੱਲ ਕਰਦੀ ਹੈ, ਸਿੱਖਿਆ ਲੈਣ ਦੀ ਗੱਲ ਕਰਦੀ ਹੈ, ਫਿਰ ਉਹਦਾ ਪ੍ਰੈਕਟੀਕਲ ਹੁੰਦਾ। ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਨਹੀਂ, ਅਤੇ ਉਹ ਇੱਕ ਦਿਨ ਦੇ ਦੱਸਣ ਦੇ ਨਾਲ, ਇੱਕ ਵਾਰੀ ਦੱਸਣ ਦੇ ਨਾਲ ਬਹੁਤ ਘੱਟ ਬਚਾਅ ਹੁੰਦਾ। ਪਰ ਜਿਹੜਾ ਸਾਡਾ ਜੀਵਨ ਹੈ, ਉਹ ਨੌ ਦਰਵਾਜ਼ਿਆਂ ਦੇ ਉੱਤੇ ਸੀਮਿਤ ਹੈ। ਆਪਾਂ ਜਿਸ ਦਿਨ ਦਸਵੇਂ ਦਰਵਾਜ਼ੇ ਦੀ ਰਹਿਤ ਕਰਾਂਗੇ, ਦਸਮ ਦੁਆਰ ਦੇ ਨਾਲ ਜੁੜਾਂਗੇ, ਤੇ ਉਸ ਦਿਨ ਗੁਰੂ ਪਾਤਸ਼ਾਹ ਕਹਿੰਦੇ ਸਾਡੇ 'ਤੇ ਇਹ ਰਹਿਮਤ ਜਿਹੜੀ ਆ ਵਾਪਰ ਜਾਏਗੀ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਤੇ ਫਿਰ ਕਹਿੰਦੇ ਨੇ ਜਿਹੜਾ ਗੁਪਤ ਦਰਵਾਜ਼ਾ ਦਿਸਦਾ ਕਿਵੇਂ, ਇਹਦੇ ਬਾਰੇ ਨੌਲੇਜ ਕਿਵੇਂ ਮਿਲਦੀ ਹੈ, ਸੋਝੀ ਕਿਵੇਂ ਮਿਲਦੀ ਹੈ? ਗੁਰ ਦੁਆਰੈ ਲਾਏ ਭਾਵਨੀ, ਗੁਰੂ ਦੇ ਦੁਆਰੇ, ਗੁਰੂ ਦੇ ਨਾਲ ਜੁੜ ਕੇ, ਗੁਰੂ ਦੇ ਨਾਲ ਭਾਵਨੀ ਲਾ, ਪਿਆਰ ਕਰ, ਗੁਰੂ ਦੀ ਬਾਣੀ ਨੂੰ ਮਿੱਠਾ ਕਰਕੇ, ਮਨ ਪਿਆਰ ਕਰਕੇ, ਸ਼ਰਧਾ ਦੇ ਨਾਲ ਪੜ੍ਹ, ਉਹਨੂੰ ਸਮਝ, ਉਹਦੇ ਅਰਥ ਭਾਵ Sikh. ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ। ਤੇ ਉਹਨਾਂ ਨੂੰ ਪਹਿਲਾਂ ਤਾਂ ਗੁਰੂ ਪਾਤਸ਼ਾਹ ਦਸਮ ਦੁਆਰ ਦੇ ਬਾਰੇ ਸੋਝੀ ਦਿੰਦੇ ਨੇ, ਦੱਸਦੇ ਨੇ ਕਿੱਥੇ ਹੈ, ਤੇ ਉਹਦੇ ਦਰਸ਼ਨ ਕਰਵਾਉਂਦੇ ਨੇ। ਪਹਿਲਾਂ ਤਾਂ ਦਰਵਾਜ਼ੇ ਦਾ ਪਤਾ ਲੱਗੇ ਨਾ ਜਿੱਥੋਂ ਦੀ ਆਪਾਂ ਲੰਘਣਾ। ਤੇ ਜੇ ਆਪਾਂ ਨੂੰ ਰਸਤਾ, ਜਿਹੜੇ ਰਸਤੇ ਜਾਣਾ ਤੇ ਆਪਾਂ ਨੂੰ ਉਹਦੇ ਦਰਵਾਜ਼ਾ ਬੰਦ, ਆਪਾਂ ਨੂੰ ਪਤਾ ਹੀ ਨਹੀਂ ਦਰਵਾਜ਼ਾ ਹੋਰ ਖੁੱਲ੍ਹਦਾ ਕਿੱਥੇ ਹੈ। ਤੇ ਜਿਹੜੇ ਦਰਵਾਜ਼ੇ ਖੁੱਲ੍ਹੇ ਹੋਏ ਨੇ, ਇਹ ਤਾਂ ਸੀਮਿਤ ਨੇ। ਜਿੱਦਾਂ ਹੁਣ ਆਪਾਂ ਇੱਕ ਕਮਰਾ ਹੈਗਾ, ਉਹਦੀਆਂ ਰੋਸ਼ਨਦਾਨ ਨੇ, ਬਾਰੀਆਂ ਨੇ, ਬੂਹੇ ਨੇ, ਉਹਨਾਂ ਦੇ ਵਿੱਚ ਦੀ ਆਪਾਂ ਸਾਰਾ ਪਿੰਡ ਨਹੀਂ ਨਾ ਦੇਖ ਸਕਦੇ, ਸਾਰਾ ਸ਼ਹਿਰ ਨਹੀਂ ਦੇਖ ਸਕਦੇ, ਨਾ ਸਾਰਾ ਨਗਰ ਦੇਖ ਸਕਦੇ ਹਾਂ। ਪਰ ਜੇ ਆਪਾਂ ਉਹਦੀ ਛੱਤ 'ਤੇ ਚੜ੍ਹ ਜਾਂਦੇ ਹਾਂ, ਉੱਪਰ ਚੜ੍ਹ ਜਾਂਦੇ ਹਾਂ, ਤਾਂ ਆਪਾਂ ਨੂੰ ਸਾਰਾ ਕੁਛ ਨਜ਼ਰ ਆ ਜਾਂਦਾ। ਤੇ ਗੁਰੂ ਪਾਤਸ਼ਾਹ ਜੀ ਸਾਡੇ 'ਤੇ ਮਿਹਰ ਕਰਦੇ ਨੇ ਕਿ ਆਪਾਂ ਉੱਚੇ ਚੜ੍ਹਨਾ, ਸੁਰਤ ਨੂੰ ਉੱਚੀ ਲਿਜਾਣਾ, ਦਸਮ ਦੁਆਰ ਦੇ ਵਿੱਚ ਲਿਜਾਣਾ। ਜਦੋਂ ਗੁਰੂ ਪਾਤਸ਼ਾਹ ਮਿਹਰ ਕਰਦੇ ਨੇ, ਭੈ ਭਾਵਨੀ ਦੇ ਵਿੱਚ ਜੋੜਦੇ ਨੇ, ਸੇਵਾ ਸਿਮਰਨ 'ਚ ਜੋੜਦੇ ਨੇ, ਤਾਂ ਆਪਾਂ ਨੂੰ ਪਹਿਲਾਂ ਦਸਵੇਂ ਦਰਵਾਜ਼ੇ ਦੇ ਦਰਸ਼ਨ ਕਰਾਉਂਦੇ ਨੇ। ਤੇ ਫਿਰ ਗੁਰੂ ਪਾਤਸ਼ਾਹ ਕਹਿੰਦੇ ਨੇ, ਦਸਵਾਂ ਦੁਆਰ ਦਿਖਾਇਆ ਤੈ ਅਨੇਕ ਰੂਪ, ਨਾਉ ਨਵ ਨਿਧ ਤਿਸ ਦਾ ਅੰਤ ਨਾ ਜਾਈ ਪਾਇਆ। ਉਹਦਾ ਅਸੀਂ ਅੰਤ ਹੀ ਨਹੀਂ ਪਾ ਸਕਦੇ ਪਰਮੇਸ਼ਰ ਦਾ, ਜਿੱਥੇ ਉਹਦੇ ਪਰਮਾਤਮਾ ਦੇ ਅਨੇਕਾਂ ਰੂਪ ਰੰਗ ਆਪਾਂ ਨੂੰ ਉਹਦੇ ਸਰੂਪ ਨਜ਼ਰ ਆਉਂਦੇ ਨੇ। ਤੇ ਉਦੋਂ ਮਨ ਖੀਵਾ ਹੋ ਜਾਂਦਾ ਹੈ, ਮਨ ਜਿਹੜਾ ਆਨੰਦ ਵਿੱਚ ਰਹਿਣ ਲੱਗਦਾ, ਚੜ੍ਹਦੀ ਕਲਾ ਵਿੱਚ ਰਹਿਣ ਲੱਗਦਾ, ਇੱਕ ਨਸ਼ੇ ਵਿੱਚ ਰਹਿਣ ਲੱਗਦਾ ਤੇ ਇੱਕ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਤੋ ਅੱਜ ਦੇ ਇਸ ਵਿਚਾਰ ਦੇ ਕਰਨ ਦਾ ਮੇਰਾ ਇੱਕੋ ਹੀ ਮਕਸਦ ਸੀਗਾ ਕਿ ਹਰ ਕੋਈ ਚਾਹੁੰਦਾ ਮੈਂ ਪਰਮਾਤਮਾ ਦਾ ਦੀਦਾਰ ਕਰਾਂ, ਹਰ ਕੋਈ ਚਾਹੁੰਦਾ ਮੈਂ ਪਰਮਾਤਮਾ ਨੂੰ ਦੇਖਾਂ। ਭਾਵੇਂ ਕਿ ਪਰਮਾਤਮਾ ਹਰ ਜਗ੍ਹਾ ਤੇ ਵਸਦਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਹੁਣ ਪਾਣੀ ਜਿਹੜਾ ਹੈ ਧਰਤੀ ਵਿੱਚ ਹਰ ਜਗ੍ਹਾ ਤੇ ਹੈਗਾ, ਕਿਤੇ 20 ਫੁੱਟ ਡੂੰਘਾ, ਕਿਤੇ 200 ਫੁੱਟ, ਕਿਤੇ 400 ਫੁੱਟ ਡੂੰਘਾ, ਪਰ ਪਿਆਸ ਤਾਂ ਆਪਣੀ ਉੱਥੇ ਬੁਝੂਗੀ ਨਾ ਜਿੱਥੇ ਕੋਈ ਨਲਕਾ ਲੱਗਾ, ਜਿੱਥੇ ਕੋਈ ਟੂਟੀ ਲੱਗੀ ਹੈ, ਜਿੱਥੇ ਕੋਈ ਪਾਣੀ ਨੂੰ ਪਿਲਾਉਣ ਦਾ ਕੋਈ ਸਾਧਨ ਬਣਿਆ ਹੋਇਆ। ਇਵੇਂ ਪਰਮਾਤਮਾ ਹਰ ਜਗ੍ਹਾ ਤੇ ਹੈ, ਪਰਮਾਤਮਾ ਵਸਦਾ ਹੈ, ਪਰ ਪਰਮਾਤਮਾ ਨੂੰ ਦੇਖਣ ਵਾਲਾ ਜਿਹੜਾ ਦਰਵਾਜ਼ਾ ਉਹ ਤਾਂ ਖੋਲ੍ਹਣਾ ਪਊਗਾ ਨਾ, ਉਹ ਦਰਵਾਜ਼ੇ ਤੱਕ ਤਾਂ ਅੱਪੜਨਾ ਪਊਗਾ। ਪਰ ਆਪਣੀ ਸੁਰਤ ਜਿਹੜੀ ਹੈ ਇਹਨਾਂ ਨੌ ਦਰਵਾਜ਼ਿਆਂ ਦੇ ਵਿੱਚ ਘੁੰਮਦੀ ਫਿਰਦੀ ਹੈ ਤੇ ਇਸ ਨੂੰ ਆਪਾਂ ਦਸਮ ਦਵਾਰ ਦੇ ਵਿੱਚ ਲੈ ਕੇ ਜਾ ਕੇ ਪਰਮਾਤਮਾ ਦੀ ਉਪਮਾ, ਵਡਿਆਈ, ਜਸ ਕਰਕੇ ਉਹਦੇ ਨਾਲ ਸੁਰਤ ਜੋੜਾਂਗੇ। ਸੁਰਤ ਜੋੜਨ ਦੇ ਤਰੀਕੇ, ਦਸਮ ਦਵਾਰ ਨੂੰ ਲੱਭਣ ਦੇ ਤਰੀਕੇ Gurbani ਦੇ ਵਿੱਚ ਦਿੱਤੇ ਨੇ। ਅੱਜ ਦੇ ਇੰਨੇ ਸਮੇਂ ਦੇ ਵਿੱਚ ਹੀ ਮੈਂ ਆਪ ਜੀ ਨੂੰ ਇਹ ਸਾਰਾ ਕੁਝ ਨਹੀਂ ਸਮਝਾ ਸਕਾਂਗਾ। ਤੋ ਕੋਸ਼ਿਸ਼ ਕਰੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਆਪ ਪੜ੍ਹਨਾ ਸਿੱਖੋ, ਪੜ੍ਹਨ ਲੱਗੋ। ਜਦੋਂ ਪੜ੍ਹੋਗੇ ਤੇ ਤੁਹਾਨੂੰ ਇੱਕ ਇੱਕ ਸ਼ਬਦ ਦੇ ਵਿੱਚ ਬਹੁਤ ਸਾਰੇ ਸਵਾਲ ਪੈਦਾ ਹੋਣਗੇ ਤੁਹਾਡੇ ਮਨਾਂ ਅੰਦਰ। ਉਹ ਸਵਾਲਾਂ ਦਾ ਹੱਲ ਵੀ ਫਿਰ ਗੁਰੂ ਪਾਤਸ਼ਾਹ ਨੇ ਬਾਣੀ ਵਿੱਚ ਹੀ ਦਿੱਤਾ ਹੋਇਆ। ਤੋ ਅੱਜ ਦੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਮੈਂ ਆਪ ਜੀ ਦੇ ਪੇਜ ਦੇ ਉੱਤੇ ਆਪ ਜੀ ਦੇ ਨਾਲ ਦਸਮ ਦਵਾਰ ਅਤੇ ਨੌ ਦਰਵਾਜ਼ਿਆਂ ਦੇ ਬਾਰੇ ਵਿੱਚ ਸਾਂਝ ਪਾਉਣ ਦਾ ਯਤਨ ਕੀਤਾ ਹੈ ਜੀ। ਤੇ ਮੇਰੇ ਇਸ ਪੇਜ ਨੂੰ ਆਪ ਜੀ ਫੋਲੋ ਕਰੋ, ਜਿੱਥੇ ਆਪਾਂ ਦੁਨਿਆਵੀ ਹੋਰ ਚੀਜ਼ਾਂ ਨੂੰ ਫੋਲੋ ਕਰਦੇ ਹਾਂ, ਇੰਟਰਸਟ ਕਰਦੇ ਹਾਂ, ਕਿਉਂਕਿ ਜੇ ਆਪਣੇ ਅੰਦਰ ਪ੍ਰਭੂ ਨੂੰ ਮਿਲਣ ਦੀ ਚਾਹਨਾ ਹੈ, ਮਨ ਨੂੰ ਸ਼ਾਂਤ ਕਰਨ ਦੀ ਚਾਹਨਾ ਹੈ, ਉਸ ਆਨੰਦ ਨੂੰ ਪ੍ਰਾਪਤ ਕਰਨ ਦੀ ਚਾਹਨਾ ਹੈ, ਆਪਣੇ ਦੁੱਖ ਦਲਿੱਦਰਾਂ ਨੂੰ ਨਾਸ਼ ਕਰਨ ਦੀ ਚਾਹਨਾ, ਤਾਂ ਜ਼ਰੂਰ ਇਸ ਪੇਜ ਨੂੰ ਫਾਲੋ ਕਰਕੇ ਆਪਾਂ Gurbani ਕਥਾ ਕੀਰਤਨ ਸੁਣਿਆ ਕਰੀਏ। ਇਹ ਤਾਂ ਆਪਾਂ ਘਰ ਬੈਠ ਕੇ ਸੁਣ ਸਕਦੇ ਹਾਂ। ਫਿਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ